ਸਤ ਸ੍ਰੀ ਅਕਾਲ ਜੀ ਪੰਜਾਬ ਅਪਡੇਟਸ ਦੇ ਇਸ ਖਾਸ ਬਲਟਨ ਦੇ ਵਿੱਚ ਤੁਹਾਡਾ ਸਵਾਗਤ ਹੈ ਮੈਂ ਹਰਪ੍ਰੀਤ ਸਿੰਘ ਗਿੱਲ ਪੰਜਾਬ ਦੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੋਲਰ ਨੇ ਕਿਹਾ ਕਿ ਹੜ੍ਹਾਂ ਕਾਰਨ ਪ੍ਰਭਾਵਿਤ ਲੋਕਾਂ ਦੀ ਭਲਾਈ ਲਈ ਆਮ ਆਦਮੀ ਪਾਰਟੀ ਦੇ ਸਾਰੇ ਆਗੂ ਜ਼ਮੀਨੀ ਪੱਧਰ ਤੇ ਡਟੇ ਹੋਏ ਨੇ ਹਰ ਇੱਕ ਪਰਿਵਾਰ ਤੱਕ ਮਦਦ ਪਹੁੰਚਾਉਣਾ ਸਾਡੀ ਜ਼ਿੰਮੇਵਾਰੀ ਹੈ ਤੇ ਕਿਸਾਨਾਂ ਦੀਆਂ ਚਿੰਤਾਵਾਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਪੰਜਾਬ ਕੈਬਨਿਨਟ ਵੱਲੋਂ ਇੱਕ ਮਹੱਤਵਪੂਰਨ ਫੈਸਲਾ ਕੀਤਾ ਗਿਆ ਹੈ ਜਿਸ ਤਾ ਹੈ ਤਾਂ ਹੁਣ ਜਿਸ ਦਾ ਖੇਤ ਉਸ ਦੀ ਰੇਤ ਯੋਜਨਾ ਦੇ ਤਹਿਤ ਕਿਸਾਨ ਆਪਣੇ ਖੇਤ ਦੇ ਵਿੱਚ ਆਈ ਰੇਤ ਦਾ ਖੁਦ ਇਸਤੇਮਾਲ ਕਰ ਸਕਣਗੇ ਇਸ ਨਾਲ ਕਿਸਾਨਾਂ ਦੇ ਖਰਚੇ ਘਟਣਗੇ ਤੇ ਖੇਤਾਂ ਨੂੰ ਮੁੜ ਪਿਆਉ ਬਣਾਉਣ ਦੇ ਵਿੱਚ ਸਹਾਇਤਾ ਮਿਲੇਗੀ ਤੇ ਲੋਕਾਂ ਨੂੰ ਸਿੱਧਾ ਲਾਭ ਵੀ ਮਿਲੇਗਾ ਉਨ੍ਹਾਂ ਇਸ ਫੈਸਲੇ ਲਈ ਮੁੱਖ ਮੰਤਰੀ ਭਗਵੰਤ ਮਾਨ ਦਾ ਧੰਨਵਾਦ ਕੀਤਾ ਉਹਨਾਂ ਕਿਹਾ ਕਿ ਕਿਸਾਨਾਂ ਨੂੰ ਖਰਾਬ ਹੋਈ ਫਸਲ ਦਾ 20000 ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਮੁਆਵਜ਼ਾ ਦਿੱਤਾ ਜਾਵੇਗਾ ਉਹਨਾਂ ਇਹ ਵੀ ਕਹੇ ਕਿ ਸਰਕਾਰ ਹੜ੍ਹ ਪੀੜਤਾਂ ਦੀ ਹਰ ਤਰ੍ਹਾਂ ਦੀ ਮਦਦ ਕਰੇਗੀ ਪਾ ਸਾਰਿਆਂ ਨੂੰ ਪਤਾ ਹੀ ਆ ਪਿਛਲੇ ਦਿਨੀ ਕੁਦਰਤੀ ਬਰਸਾਤ ਬਹੁਤ ਜ਼ਿਆਦਾ ਹੋਈ ਪਿਛੇ ਹਿਮਾਚਲ ਚ ਬਰਸਾਤਾਂ ਹੋਈਆਂ ਪੌਂਡ ਡੈਮ ਪਾਖੜਾ ਡੈਮ ਸਾਰਿਆਂ ਦੇ ਵਿੱਚ ਲਗਾਤਾਰ ਪਾਣੀ ਦਾ ਲੈਵਲ ਵਧਿਆ ਜਿਹਦੇ ਕਰਕੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਤ੍ਰਾਸਦੀ ਹੋਈ ਹੜ੍ਹ ਆਏ ਤੇ ਨੁਕਸਾਨ ਵੀ ਬੜੇ ਵੱਡੇ ਪੱਧਰ ਤੇ ਆ ਉਹਦੇ ਤਹਿਤ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆਮ ਲੋਕਾਂ ਦੀ ਸਰਕਾਰ ਆ ਉਹ ਲੋਕਾਂ ਦੇ ਹੱਕ ਚ ਫੈਸਲਾ ਲਿਆ ਕਿਉਂਕਿ ਅਸੀਂ ਜਦੋਂ ਲੋਕਾਂ ਦੇ ਵਿੱਚ ਜਾਂਦੇ ਸਾਂ ਕਿਉਂਕਿ ਮੇਰਾ ਆਪਦਾ ਹਲਕਾ ਪੱਟੀ ਤਰਨਤਨ ਡਿਸਟ੍ਰਿਕਟ ਜਿਹਦੇ ਵਿੱਚ ਕਿਸਾਨਾਂ ਦਾ ਫਸਲਾਂ ਦਾ ਬੜਾ ਨੁਕਸਾਨ ਹੋਇਆ ਪਸ਼ੂਆਂ ਦਾ ਵੀ ਨੁਕਸਾਨ ਹੋਇਆ ਤੇ ਜਦੋਂ ਅਸੀਂ ਲੋਕਾਂ ਕੋਲ ਜਾਂਦੇ ਸਾਂ ਤੇ ਉੱਥੋਂ ਦੇ ਕਿਸਾਨਾਂ ਨੇ ਭੈਣਾ ਭਰਾਵਾਂ ਨੇ ਇਹੋ ਬੇਨਤੀ ਕਰਨੀ ਕਿ ਜਿਹੜੀ ਸਾਡੀ ਜ਼ਮੀਨ ਦੇ ਵਿੱਚ ਦਰਿਆ ਨਹੀਂ ਰੇਤ ਪਾ ਜਣੀ ਆ ਸਿਲਟ ਪਾ ਜਣੀ ਆ ਤੇ ਸਾਨੂੰ ਉਹ ਸਿਲਟ ਉਹ ਰੇਤ ਕੱਢਣ ਦੀ ਜਿਹੜੀ ਆ ਉਹ ਸਰਕਾਰ ਜੀ ਮਨਜ਼ੂਰੀ ਦੇ ਦੇ ਤੇ ਅਸੀਂ ਉਸ ਰੇਤ ਤੋਂ ਪੈਸੇ ਕਮਾ ਕੇ ਅਸੀਂ ਆਪਣੀਆਂ ਜ਼ਮੀਨਾਂ ਪੱਧਰੀਆਂ ਕਰ ਸਕਦੇ ਆ ਅਸੀਂ ਆਪਣੇ ਪਰਿਵਾਰ ਪਾਲ ਸਕਦੇ ਆ ਉਹਦੇ ਤਹਿਤ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੇ ਬੜਾ ਵਧੀਆ ਇਤਿਹਾਸਕ ਫੈਸਲਾ ਲਿਆ ਵਾ ਜਿਹਦੇ ਤਹਿਤ ਜੀਦਾ ਖੇਤ ਉਸੇ ਦੀ ਰੇਤ ਨਹੀਂ ਤੇ ਪੁਰਾਣੀਆਂ ਸਰਕਾਰਾਂ ਦੇ ਵਿੱਚ ਜੇ ਕਿਸਾਨ ਨੇ ਹੜਾਂ ਤੋਂ ਬਾਅਦ ਵੀ ਇੱਕ ਬੁੱਕ ਵੀ ਰੇਤ ਚੁੱਕਣ ਦੀ ਕੋਸ਼ਿਸ਼ ਕਰਨੀ ਉਸੇ ਵੇਲੇ ਪੁਲਿਸ ਵਿਭਾਗ ਨੇ ਉਸੇ ਵੇਲੇ ਮਾਈਨਿੰਗ ਵਿਭਾਗ ਨੇ ਕਾਰਵਾਈ ਕਰਨ ਲਈ ਉਸੇ ਵੇਲੇ ਕਿਸਾਨ ਦੇ ਖੇਤ ਦੇ ਵਿੱਚ ਚਲੇ ਜਾਣਾ ਸਰਦਾਰ ਭਗਵੰਤ ਸਿੰਘ ਮਾਨ ਆਮ ਆਦਮੀ ਪਾਰਟੀ ਦੀ ਸਰਕਾਰ ਅਰਵਿੰਦ ਕੇਜਰੀਵਾਲ ਦੀ ਉਹ ਲੋਕਾਂ ਦੇ ਵਸੀਹਾਂ ਨੇ ਲੋਕਾਂ ਦੇ ਹੱਕ ਤੇ ਹਿੱਤ ਦੇ ਵਿੱਚ ਖੜਦੇ ਨੇ ਤੇ ਇਹ ਜਿਹੜੀ ਰੇਤ ਆ ਉਹਦੇ ਨਾਲ ਕਿਸਾਨ ਆਪੇ ਖੇਤ ਦੇ ਵਿੱਚੋਂ ਭਾਵੇਂ ਰੇਤ ਵੇਚ ਲੇ ਭਾਵੇਂ ਘਰ ਲਈ ਕੋਈ ਕਿਸੇ ਨੇ ਘਰ ਬਣਾਉਣਾ ਆ ਜਾਂ ਕੋਈ ਆਪਦੇ ਪਸ਼ੂਆਂ ਵਾਸਤੇ ਕੋਈ ਸ਼ੈੱਡ ਬਣਾਉਣਾ ਆ ਉਹਦੇ ਲਈ ਵਰਤ ਲੇ ਤੇ ਨਾਲ ਆਪਦੀ ਜ਼ਮੀਨ ਪੱਤਰੀ ਕਰ ਦੂਗਾ ਕਿਸਾਨ ਤੇ ਦੂਜਾ ਜਿਹੜਾ ਮੁਆਵਜ਼ਾ ਹੈ ਮੁਆਵਜ਼ਾ ਜਿਹੜਾ ਕਿਸੇ ਵੀ ਸਰਕਾਰ ਨੇ ਅੱਜ ਤੱਕ ਕਿਸੇ ਵੀ ਸਟੇਟ ਦੇ ਵਿੱਚ ਇਹਨਾਂ ਮੁਆਵਜ਼ਾ ਨਹੀਂ ਦਿੱਤਾ ਇੱਕ 1800 ਰੁਪਇਆ ਮਹਜ ਮੁਆਵਜ਼ਾ ਜਿਹੜਾ ਉਹ ਸੈਂਟਰ ਗਵਰਨਮੈਂਟ ਦਿੰਦੀ ਹੁੰਦੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਉਹ ਵੀ ਐਲਾਨ ਕਰਤਾ ਕਿ ਜਿਹੜੀ ਕਿਸਾਨਾਂ ਦੀ ਫਸਲ ਖਰਾਬ ਹੋਈ ਆ ਉਹਦਾ ਪਰ ਏਕੜ ਪਰ ਕਿੱਲਾ 20000 ਰੁਪਇਆ ਮੁਆਵਜ਼ਾ ਦਿੱਤਾ ਜਾਵੇਗਾ ਜਿਹੜਾ ਕਿਸੇ ਦੇ ਪਸ਼ੂਆਂ ਦੀ ਮੌਤ ਹੋਈ ਆ ਪਸ਼ੂਆਂ ਦੀ ਵੀ ਜਿਹੜੀ ਮੌਤ ਆ ਉਹਦਾ ਬਕਾਇਦਾ ਜਾ ਜਾ ਲੈ ਕੇ ਤੇ ਜਾਂਚ ਕਰਕੇ ਉਹ ਪਸ਼ੂਮਾਂ ਦਾ ਇੱਕ ਇੱਕ ਪਸ਼ੂ ਦਾ ਜੋ ਮਾਪਜਾ ਬਣਦਾ ਉਹ ਸਰਕਾਰੀ ਤੌਰ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੇਊਗੀ ਜਿਨ੍ਹਾਂ ਭੜਾ ਭਰਾਵਾਂ ਦੇ ਮਕਾਨ ਟਹਿਗੇ ਆ ਜਿਵੇਂ ਦਾ ਮਕਾਨ ਠਠਾਇਆ ਉਸੇ ਤਰ੍ਹਾਂ ਅਸੀਂ ਭੜਾ ਭਰਾਵਾਂ ਦੀ ਬਾਹ ਫੜਾਂਗੇ ਤੇ ਚੰਗੀ ਕੁਆਲਟੀ ਦਾ ਮਟੀਰੀਅਲ ਵਰਤ ਕੇ ਉਹਨਾਂ ਭੜਾ ਭਰਾਵਾਂ ਦਾ ਮੂੜ ਬਸੇਬਾ ਕਰ ਲਈ ਆਮ ਆਦਮੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਭੜਾ ਭਰਾਵਾਂ ਦੀ ਮਕਾਨ ਵੀ ਬਣਵਾਉਗੀ ਅਸੀਂ ਜਦੋਂ ਸਮੇਂ-ਸਮੇਂ ਤੇ ਲੋਕਾਂ ਦੇ ਵਿੱਚ ਗਏ ਅੱਜ ਲਗਭਗ 1 ਮਹੀਨੇ ਦੇ ਕਰੀਬ ਹੋ ਚੱਲਿਆ ਜਦੋਂ ਪਹਿਲਾ ਪਾਣੀ ਆਇਆ ਸਾਡੇ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ ਅਸੀਂ ਲੋਕਾਂ ਦੇ ਵਿੱਚ ਗਏ ਤੇ ਜ਼ਿਆਦਾ ਪਾਣੀ ਆਉਣ ਕਰਕੇ ਜਿਹੜੇ ਟਰਾਂਸਫਾਰਮਰ ਨੇ ਤਾਰਾਂ ਨੇ ਖੰਭੇ ਉਹ ਰੁੜ ਗਏ ਤੇ ਕਿਸੇ ਗੱਲੋਂ ਕਿਸਾਨਾਂ ਨੂੰ ਮੇਰੇ ਭਰਾਵਾਂ ਨੂੰ ਕਬਰਾਂ ਦੀ ਲੋੜ ਨਹੀਂ ਸਾਰੇ ਕਿਸਾਨਾਂ ਦੇ ਵਾਸਤੇ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੇ ਅਫਸਰਾਂ ਨੂੰ ਹਦਾਇਤ ਕਰਤੀ ਆ ਜਦੋਂ ਪਾਣੀ ਦਾ ਲੈਵਲ ਥੱਲੇ ਆਉਂਦਾ ਪਾਣੀ ਲੱਤਦਾ ਜ਼ਮੀਨਾਂ ਵੱਤਰ ਆਉਂਦੀਆਂ ਉਸੇ ਵੇਲੇ ਟਰਾਂਸਫਾਰਮਰnabla ਲਏ ਜਾਣਗੇ ਖੰਭੇ ਗੱਡੇ ਜਾਣਗੇ ਤਾਰਾਂ ਲੰਮੀਆਂ ਪਾਈਆਂ ਜਾਣਗੀਆਂ ਕਿਸੇ ਕਿਸਾਨ ਨੂੰ ਕੋਈ ਫਿਕਰ ਕਰਨ ਦੀ ਲੋੜ ਨਹੀਂ ਇਹ ਸਰਕਾਰ ਆਮ ਲੋਕਾਂ ਦੀ ਸਰਕਾਰ ਆ ਬਿਮਾਰੀਆਂ ਨਾ ਫੈਲਣ ਕਿਉਂਕਿ ਜਦੋਂ ਪਾਣੀ ਰੁਕਣਾ ਹੈ ਉਦੋਂ ਪਾਣੀ ਦੇ ਵਿੱਚ ਜਿਹੜੇ ਜਾਨਵਰ ਮਰੇ ਆ ਉਹਨਾਂ ਦੀ ਸਮੈਲ ਆ ਕੇ ਕਈ ਤਰ੍ਹਾਂ ਦੀਆਂ ਬਿਮਾਰੀਆਂ ਫੈਲਣ ਦਾ ਖਤਰਾ ਹੁੰਦਾ ਹੈ ਉਹਦੇ ਤਹਿਤ ਫੋਗਿੰਗ ਮਸ਼ੀਨਾਂ ਉਹਦੇ ਵਾਸਤੇ ਹੈਲਥ ਡਿਪਾਰਟਮੈਂਟ ਨੂੰ ਸਰਕਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਨਿਰਦੇਸ਼ ਹੋ ਗਿਆ ਫੌਗਿੰਗ ਮਸ਼ੀਨਾਂ ਜਿਹੜੀਆਂ ਉਹਦੀ ਫੌਗਿੰਗ ਦੀ ਸਪਰੇਅ ਕਰਕੇ ਕੋਈ ਵੀ ਬਿਮਾਰੀ ਦਾ ਫੈਲੇ ਸਮੇਂ-ਸਮੇਂ ਤੇ ਉਹ ਸਪਰੀਆਂ ਹੁੰਦੀਆਂ ਰਹਿਣਗੀਆਂ ਤੇ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆਮ ਲੋਕਾਂ ਦੀ ਸਰਕਾਰ ਹੈ ਪੰਜਾਬ ਅਪਡੇਟਸ ਦੇ ਖਾਸ ਬਲੇਟਨ ਦੇ ਵਿੱਚ ਫਿਲਹਾਲ ਨਹੀਂ ਤੁਸੀਂ ਬਣਾ ਰਹੋ ਚੜ੍ਹਦੇ ਕਲਾ ਟਾਈਮ ਟੀਵੀ ਦੇ ਨਾਲ ਧੰਨਵਾਦ This program is sponsored by the Singler Office, Bakersfield, for all your immigration, family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, fine authentic Indian cuisine in Tracy or scan QR code to contact us. Simi Valley Family Dental Office or scan QR code to contact us.